ਤੇ ਦੋਸਤੋ, ਇੱਥੇ ਜਿਹੜਾ ਝੜੋਲੀ ਦੇ ਵਿੱਚ ਅਸੀਂ ਪਹੁੰਚੇ ਆ ਤੇ ਤੁਸੀਂ ਮੇਰੀ ਬੈਕ ਸਾਈਡ ਤੇ ਦੇਖਦੇ ਪਏ ਹੋ ਕਿ ਬੜੀ ਦੂਰ ਦੂਰ ਤੱਕ ਜਿਹੜਾ ਆ ਇਹ ਝੜੋਲੀ ਦਾ ਜਿਹੜਾ ਜੰਗਲ ਆ, ਬਨਖੰਡੀ ਧਾਮ ਦਾ ਜਿਹੜਾ ਜੰਗਲ ਆ, ਇਹ ਬੜੇ ਹੀ ਜ਼ਿਆਦਾ ਵੱਡੇ ਰਕਬੇ ਦੇ ਵਿੱਚ ਫੈਲਿਆ ਹੋਇਆ। ਤੇ ਸਾਡੇ ਨਾਲ ਇੱਥੇ ਪਿੰਡ ਦੇ ਵੀ ਕੁਝ ਸੱਜਣ ਮੌਜੂਦ ਸਾਨੂੰ ਮਿਲ ਗਏ ਇੱਥੇ ਤੇ ਉਹਨਾਂ ਨਾਲ ਗੱਲਬਾਤ ਕਰ ਲੈਣੇ ਆ। ਅੰਕਲ ਜੀ, ਕੀ ਇਹ ਕਹਿਣਾ ਚਾਹੋਗੇ ਤੁਸੀਂ ਬਾਬਾ ਜੀ ਦੇ ਬਾਰੇ?
ਬਾਬਾ ਜੀ ਦੇ ਬਾਰੇ ਜੀ ਪਹਿਲੇ ਕਾਫੀ ਚਿਰ ਤੋਂ, ਜਿਹੜੀ ਕਾਫੀ ਸਦੀ ਹੋ ਗਈ ਹੈ, ਇਹ ਜੰਗਲ ਕੋ ਪੰਜ ਸੱਤ ਸੌ ਸਾਲ ਪਹਿਲੇ ਦੀ ਗੱਲ ਹੈ। ਕੋਈ ਮਹਾਤਮਾ ਇੱਥੇ ਆਏ ਸੀ। ਇਹ ਜਗ੍ਹਾ ਬਿਲਕੁਲ ਵਿਹਲੀ ਸੀ, ਬਿਲਕੁਲ ਇੱਕਦਮ ਪਲੇਨ ਜਗ੍ਹਾ ਸੀ। ਇਹ ਆਪਣੇ ਪਿੰਡ ਦੇ ਜ਼ਿਮੀਂਦਾਰਾਂ ਦੀ ਜਗ੍ਹਾ ਸੀ, ਸਾਰਿਆਂ ਦੀ, ਰਾਜਪੂਤਾਂ ਦੀ, ਜਿੰਨੀ ਵੀ ਪੈਲੀ ਸੀ ਉਹਨਾਂ ਦੀ। ਤੇ ਉਹ ਬਾਬਾ ਜੀ ਨੇ ਸੁਣਿਆ ਕਿ ਇੱਥੇ ਧੂਣਾ ਲਾਇਆ ਲਿਆ ਕੇ ਆਪਣਾ, ਕਿ ਮੈਨੂੰ ਥੋੜੀ ਜਿਹੀ ਜਗ੍ਹਾ ਵਾਸਤੇ, ਧੂਣਾ ਲਾਉਣ ਵਾਸਤੇ ਜਗ੍ਹਾ ਦਿਓ ਤੇ ਮੈਂ ਇੱਥੇ ਰਹਿਣਾ ਚਾਹੁੰਦਾ ਕਿ ਮਾੜੀ ਮੋਟੀ ਕੁੱਲੀ ਪਾਲਾਂਗਾ ਤੇ ਇੱਥੇ ਚਲੋ ਮੈਂ ਆਪਣੀ ਜ਼ਿੰਦਗੀ ਬਤੀਤ ਕਰਨੀ ਹੈ। ਤੇ ਉਹ ਲੋਕਾਂ ਨੂੰ ਉਹ ਮਨਜ਼ੂਰ ਨਹੀਂ ਹੋਇਆ ਕੁਛ। ਉਹ ਕਹਿੰਦੇ ਯਾਰ ਮੇਰੀ ਜਗ੍ਹਾ 'ਚ ਨਹੀਂ, ਤੂੰ ਪਰਲੀ ਜਗ੍ਹਾ 'ਚ ਹੋ ਜਾ। ਉੱਥੋਂ ਚੁੱਕਿਆ ਤੇ ਹੁਣ ਦੂਜੀ ਜਗ੍ਹਾ 'ਚ ਹੋ ਗਿਆ। ਹੁਣ ਜਿੱਦਾਂ ਦੂਜਾ ਆਇਆ ਤੇ ਉਹਨੂੰ ਚੁੱਕਿਆ ਤੇ ਦੂਜੀ ਜਗ੍ਹਾ 'ਚ ਕਰ ਦਿੱਤਾ। ਇਸ ਤਰ੍ਹਾਂ ਕਾਫੀ ਚਿਰ ਚੱਲਦਾ ਰਿਹਾ। ਕਹਿੰਦੇ ਅੱਗੇ ਪਿੱਛੇ ਹੁੰਦੇ ਰਹੇ, ਬਾਬਾ ਜੀ ਇੱਥੋਂ ਦੇ ਉੱਥੇ ਕਰ ਦਿੱਤਾ, ਉਹਨੇ ਉੱਥੇ ਕਰ ਦਿੱਤਾ। ਫਿਰ ਉਹਨਾਂ ਨੇ ਅੱਕੇ ਕਿਤੇ ਆਏ, ਉਹ ਕਿਤੇ ਬਾਬਾ ਜੀ ਨਾਲ ਕੋਈ ਵਾਧੀ ਘਾਟੀ ਕੀਤੀ ਹੋਏਗੀ, ਬਾਬਾ ਜੀ ਗੁੱਸੇ ਦੇ ਵਿੱਚ ਆ ਗਏ ਨੇ। ਜਿਹੜੇ ਗੁੱਸੇ ਦੇ ਵਿੱਚ ਆ ਗਏ, ਬਾਬਾ ਜੀ ਡੋਲੀ ਰਾਤੋਂ ਰਾਤੀ ਜਾਣੀ ਕਿ ਚੱਲ ਗਏ ਨੇ ਉੱਥੋਂ, ਇਸ ਜਗ੍ਹਾ ਦੇ ਵਿੱਚੋਂ ਇਹ ਜਗ੍ਹਾ ਛੱਡ ਕੇ ਚੱਲ ਗਏ ਨੇ। ਚੱਲ ਗਏ ਨੇ, ਫਿਰ ਪਤਾ ਨਹੀਂ ਇੱਕ ਦਿਨ ਚਾਹੇ ਦੋ ਦਿਨ ਦੇ ਬਾਅਦ ਬਾਬਾ ਜੀ ਜੰਗਲ ਜਿਹੜਾ ਲੈ ਕੇ ਆ ਗਏ ਨੇ। ਅੱਗੇ ਅੱਗੇ ਜੰਗਲ, ਅੱਗੇ ਅੱਗੇ ਬਾਬਾ ਜੀ ਨੇ, ਮਗਰ ਮਗਰ ਜੰਗਲ ਆ ਰਿਹਾ ਹੈ ਆਪਣੀ ਚਮਤਕਾਰੀ ਨਾਲ ਹੀ। ਤੇ ਉਹ ਇੱਥੇ ਆਣ ਕੇ ਰਾਤ ਪੂਰੀ ਚੱਲਦਾ ਰਿਹਾ ਜੰਗਲ। ਜਿਸ ਵੇਲੇ ਦਿਨ ਚੜ੍ਹਿਆ ਨਾ ਤੇ ਲੋਕੀ ਉੱਠੇ ਨੇ ਸਵੇਰੇ, ਜਨਾਨੀਆਂ ਲੱਸੀ ਲੁੱਸੀ ਚੋਲਣ ਵਾਸਤੇ ਉੱਠਦੀਆਂ, ਸੈਰ ਕਰਨ ਉੱਠਦੀਆਂ, ਉਹਨਾਂ ਨੇ ਦੇਖਿਆ ਕਿ ਜੰਗਲ ਦੇ ਦਰਖਤ ਤੁਰਦੇ ਆਏ ਕਰਦੇ ਨੇ। ਤੇ ਇਹ ਜੰਗਲ ਦੇ ਦਰਖਤ ਉੱਥੇ ਦੇ ਉੱਥੇ ਹੀ ਬਿਰਾਜਮਾਨ ਹੋ ਗਏ। ਜਿੱਥੇ ਜਿੱਥੇ ਖੜੇ ਸੀ ਉੱਥੇ ਉੱਥੇ ਖੜੇ ਹੋ ਗਏ। ਜਿੰਨਾ ਜੰਗਲ ਇੱਥੇ ਪੁੱਜ ਚੁੱਕਾ ਸੀ ਓਨਾ ਇੱਥੇ ਪੁੱਜ ਗਿਆ। ਉਹਨੇ ਸਾਰੀ ਜਗ੍ਹਾ ਕਵਰ ਕਰ ਲਈ ਜੰਗਲ ਨੇ। ਤੇ ਬਾਬਾ ਜੀ ਨੇ ਡੋਲ ਹੀ ਇੱਥੇ ਆਣ ਕੇ ਉਹ ਜਾਣੀ ਕਿ ਆਪਣੀ ਸਮਾਧੀ ਲੈ ਲਈ ਹੈ। ਇਸ ਜਗ੍ਹਾ ਦੇ ਉੱਤੇ ਆਣ ਕੇ ਬਾਬਾ ਜੀ ਬਿਰਾਜਮਾਨ ਹੋ ਗਏ ਨੇ। ਉਸ ਦਿਨ ਤੋਂ ਇਹ ਜਗ੍ਹਾ ਇੰਨੀ ਪਵਿੱਤਰ ਹੈ, ਇਸ ਜੰਗਲ ਦੇ ਵਿੱਚੋਂ ਕੋਈ ਲੱਕੜੀ ਵੀ ਨਹੀਂ ਘਰ ਲਈ ਕੇ ਬਾਲ ਸਕਦਾ। ਅਗਰ ਜੇ ਕਿਸੇ ਨੂੰ ਹਾਈ ਤੋਂ ਨਹੀਂ ਪ੍ਰਮਾਣ ਲੈਣਾ ਹੋਏ, ਹਾਈ ਤੋਂ ਨਹੀਂ ਵੀ ਕਰਕੇ ਉਹ ਦੇਖ ਸਕਦਾ ਕਿ ਇਸ ਜੰਗਲ ਦੀ ਲੱਕੜੀ ਲੈ ਜੇ ਕਿ ਬਾਬਾ ਮੈਂ ਲੈ ਚਲਿਆ ਲੱਕੜੀ ਤੇ ਮੈਂ ਤੁਹਾਡੀ ਸ਼ਕਤੀ ਦੇਖਣਾ ਚਾਹੁੰਦਾ। ਅੱਜ ਤੋਂ ਨਹੀਂ ਅਜਮਾ ਕੇ ਦੇਖ ਲੈਣ, ਇਹ ਜੰਗਲ ਉਸ ਜਗ੍ਹਾ ਦਾ ਸਥਿਰ ਹੈ। ਕੋਈ ਵੀ ਮੁਰਦੇ ਵਾਸਤੇ ਲੱਕੜੀ ਬਾਲ ਸਕਦੇ ਨੇ। ਕੋਈ ਜੱਗ ਹਵਨ ਕਰਨਾ ਹੋਵੇ ਜਿੱਦਾਂ ਸਾਂਝੀ ਜਗ੍ਹਾ ਤੇ ਬਾਬਾ ਜੀ ਦੇ ਦਰਬਾਰ ਦੇ ਵਿੱਚ, ਉੱਥੇ ਲੱਕੜੀ ਲੈ ਕੇ ਬਾਲ ਸਕਦੇ ਨੇ, ਵੈਸ਼ਨੋ ਰੋਟੀ ਬਣਾ ਸਕਦੇ ਨੇ। ਅਗਰ ਕੋਈ ਮਰਗ ਹੋ ਜਾਂਦੀ ਹੈ ਤੇ ਇਹ ਲਾਗੇ ਮੜੀਆਂ ਨੇ, ਇਹਨਾਂ ਦੇ ਵਿੱਚ ਯਾਨੀ ਕਿ ਉਹਦੇ ਸੰਸਕਾਰ ਵਾਸਤੇ ਜਿੰਨਾ ਮਰਜ਼ੀ ਯਾਨੀ ਕਿ ਜੰਗਲ ਦੇ ਵਿੱਚੋਂ ਬਾਲਣ ਕੱਢ ਕੇ ਤੁਸੀਂ ਬਾਲ ਸਕਦੇ ਹੋ।
ਅਹ ਸਾਨੂੰ ਇਹ ਵੀ ਸੁਣਨ ਨੂੰ ਮਿਲਿਆ ਵੀ ਜਿੰਨੀ ਵੀ ਲੱਕੜ ਹੈ ਅੰਦਰ ਦੀ, ਉਹ ਸਿਰਫ ਤੇ ਸਿਰਫ ਸੰਸਕਾਰ ਵਾਸਤੇ, ਭਾਵੇਂ ਕੋਈ ਗਰੀਬ ਹੋਵੇ ਭਾਵੇਂ ਅਮੀਰ ਹੋਵੇ, ਸਾਰੇ ਇੱਥੋਂ ਹੀ, ਅਮੀਰ ਵੀ ਗਰੀਬ।
ਹਾਂ। ਹਾਂ ਹਾਂ ਜਿਹੜਾ ਸਾਰੇ ਇੱਥੋਂ ਹੀ ਬਾਲਦੇ ਆ ਜੀ। ਅਮੀਰ ਵੀ ਗਰੀਬ ਵੀ ਹਰ ਇੱਕ ਨੇ ਇੱਥੋਂ ਹੀ ਲੈਣੀ ਹੈ ਲੱਕੜ।
ਮਤਲਬ ਅੱਜ ਤੱਕ ਕਿਸੇ ਨੇ ਮੁੱਲ ਲੱਕੜ ਨਹੀਂ ਲਈ।
ਹਾਂ, ਨਹੀਂ ਨਹੀਂ, ਮੁੱਲ ਨਹੀਂ। ਸਾਡੇ ਦੋਨਾਂ ਪਿੰਡਾਂ ਦੇ ਵਿੱਚੋਂ ਕਿਸੇ ਨੇ ਅੱਜ ਤੱਕ ਮੁੱਲ ਨਹੀਂ। ਇਹ ਦੋ ਪਿੰਡ ਨੇ ਸਾਡੇ ਝੜੋਲੀ ਦੇ, ਦੋ ਤਿੰਨ ਹੀ ਹੈ ਜਗੀ, ਤਿੰਨਾਂ ਚੜੋਲੀਆਂ ਦੇ ਵਿੱਚੋਂ ਕੋਈ ਵੀ ਕਿਤੋਂ ਬਾਹਰੋਂ ਮੁੱਲ ਨਹੀਂ ਲਈ ਜਗ੍ਹਾ, ਇਹ ਲੱਕੜ ਇੱਥੋਂ ਹੀ ਲੈ ਕੇ ਤੇ ਇੱਥੋਂ ਹੀ ਕੱਢ ਕੇ ਤੇ ਇੱਥੇ ਹੀ ਡੋਲੀ ਬਾਲ ਲਈ ਦੀ ਹੈ ਤੇ ਸੰਸਕਾਰ ਇਹੋ ਹੀ ਲੱਕੜ ਨਾਲ ਕਰਦੇ ਆ।
ਤੇ ਘਰ ਦੇ ਵਿੱਚ ਜਿਸ ਤਰ੍ਹਾਂ ਕਿ ਅਹ, ਇਹ ਵੀ ਸੁਣਨ ਨੂੰ ਮਿਲਿਆ ਕਿ ਕਈ ਲੋਕੀ ਇਹ ਵੀ ਅਹ, ਦੱਸਦੇ ਨੇ ਵੀ ਜੇਕਰ ਕੋਈ ਚੁੱਲ੍ਹੇ ਦੇ ਵਿੱਚ ਲੱਕੜ ਬਾਲਦਾ ਤਾਂ ਉਹਦੇ ਘਰ ਦੇ ਵਿੱਚ ਕੋਈ ਪ੍ਰੋਬਲਮ ਆ ਜਾਂਦੀ ਹੈ।
ਹਾਂਜੀ ਹਾਂਜੀ ਜੀ, ਇਹ ਤੇ ਲਈ ਨਹੀਂ ਸਕਦਾ ਲੱਕੜ ਦੇ ਘਰ ਘਰ ਹੀ ਨਹੀਂ ਲਈ ਸਕਦਾ, ਲਈ ਕੇ ਬਾਲ ਹੀ ਨਹੀਂ ਸਕਦਾ ਇਹ ਲੱਕੜ ਨੂੰ ਹਾਂ, ਕਿਸੇ ਵੀ ਤਰ੍ਹਾਂ ਦੀ।
ਕਿਸੇ ਵੀ ਤਰ੍ਹਾਂ ਦੀ। ਅਹ, ਸਾਨੂੰ ਇਹ ਵੀ
ਤੇ ਇਹ ਜੰਗਲ ਦੇ ਵਿੱਚ ਕੋਈ ਬਾਥਰੂਮ ਨਹੀਂ ਕਰ ਸਕਦਾ, ਕੋਈ ਟੱਟੀ ਪਿਸ਼ਾਬ ਵੀ ਨਹੀਂ ਕਰ ਸਕਦਾ, ਇਹ ਤੇ ਬਿਲਕੁਲ ਨਹੀਂ ਕਰਦਾ। ਹਾਂ, ਜਿਨ੍ਹਾਂ ਨੂੰ ਪਤਾ ਆ ਉਹ ਬਿਲਕੁਲ ਨਹੀਂ ਕਰਦਾ।
ਜੰਗਲ ਦੇ ਵਿੱਚ
ਜੇ ਕੋਈ ਅਣਜਾਣ ਬੰਦਾ ਕਰ ਵੀ ਦੇ, ਉਹਨੂੰ ਸਾਡੇ ਪਿੰਡੋਂ ਕੋਈ ਵੀ ਆਂਦਾ ਜਾਂਦਾ ਰਾਹੀ ਕੋਈ ਕਹਿ ਵੀ ਦੇਵੇਗਾ ਨਾ, ਯਾਰ ਇਹ ਇੱਧਰ ਨਾ ਕਰ, ਤੂੰ ਇੱਧਰ ਨੂੰ ਕਰ ਲੈ, ਚਾਹੇ ਲੈਟਰਨ ਕਰਨੀ ਇੱਧਰ ਚੱਲ ਜਾਓ, ਤੇ ਇਹ ਜੰਗਲ ਦੇ ਵਿੱਚ ਨਹੀਂ ਕਰਨੀ।
ਹੂੰ।
ਇਹ ਇੱਕ ਪਵਿੱਤਰ ਜੰਗਲ ਹੈ ਬਾਬਾ ਜੀ ਦੇ ਨਾਂ ਦਾ ਉੱਤਾ।
ਪਵਿੱਤਰ ਸਥਾਨ ਹੈ। ਤੇ ਕਿੰਨੀ ਕੁ ਜਗ੍ਹਾ ਦੇ ਵਿੱਚ ਜਿਹੜਾ ਜੰਗਲ ਆ?
ਇਹ ਕੋਈ ਮੇਰਾ ਖਿਆਲ ਹੈ ਚਾਲੀ ਕੁ ਕਿੱਲੇ ਦੇ ਵਿੱਚ, ਚਾਲੀ ਕੁ ਕਮਾਂ ਦੇ ਵਿੱਚ ਜੰਗਲ ਹੈ।
ਤੁਸੀਂ ਇੱਧਰ ਨੂੰ ਜਾਓ, ਇਹ ਬਾਈਪਾਸ ਪੂਰਾ ਚੱਲ
ਹਾਂ ਹਾਂ, ਇਹ ਕੋਈ ਚਾ- ਹਾਂਜੀ ਹਾਂਜੀ, ਪਿੰਡ ਦੇ ਦੁਆਲੇ ਘੁੰਮਿਆ ਦਾ ਪੂਰਾ
ਪੂਰਾ ਪੂਰੇ ਦਾ ਪੂਰਾ ਗੋਲ ਦਾ ਗੋਲ ਹੀ ਮਤਲਬ।
ਸਕੂਲ ਨੂੰ ਆ ਜਾਓ ਘੁੰਮ ਕੇ।
ਹੀ।
ਠੀਕ ਹੈ।
ਹਾਂਜੀ ਹਾਂਜੀ, ਪੂਰਾ ਹੀ।
ਤੇ ਨਾਲ ਦੀ ਨਾਲ ਅਹ, ਸਾਨੂੰ ਇਹ ਵੀ ਦੱਸਿਆ ਜਾ ਰਿਹਾ ਵੀ ਕਿਸੇ ਨੇ ਪੁਰਾਣੇ ਸਮੇਂ ਦੇ ਵਿੱਚ ਸਤੀਰ ਪਾ ਲਿਆ ਤੇ ਉਹ ਉੱਥੇ ਪੁੰਗਰ ਗਿਆ,
ਹਾਂਜੀ ਹਾਂਜੀ, ਆਪਣੇ ਮਕਾਨ ਦੇ ਉੱਤੇ ਪਾਇਆ ਸੀ ਤੇ ਉੱਥੇ ਹੀ ਪੁੰਗਰ ਗਈ ਸੀ ਉਹ ਸਤੀਰੀਆਂ, ਯਾਨੀ ਕਿ ਮਕਾਨ ਦੇ ਉੱਤੇ ਹੀ ਪੁੰਗਰ ਗਈਆਂ।
ਅਹ, ਹਰੀਆਂ ਹੋ ਗਈਆਂ।
ਹਾਂ, ਹਰੀਆਂ ਹੋ ਗਈਆਂ ਸੀ, ਲੱਕੜਾਂ ਹਰੀ ਹੋ ਗਈ।
ਇਹ ਵੀ ਕਿਤੇ ਨਾ ਕਿਤੇ ਸੱਚ ਆ।
ਹਾਂਜੀ ਹਾਂਜੀ, ਇਹ ਵੀ ਸੱਚ ਹੈ ਜੀ। ਹਾਂ, ਲੱਕੜ ਪੁੰਗਰ ਗਈ।
ਤੇ ਇਹ ਉਹ ਹੁਣ ਜਿਹੜੀ ਇਹ ਸੰਗਤ ਦੂਰੋਂ ਦੂਰੋਂ ਆਉਂਦੀ ਹੈ ਤੇ ਪਿੰਡ ਦੇ ਲੋਕ ਕਿਸ ਤਰ੍ਹਾਂ ਦੇਖਦੇ ਆ ਚੀਜ਼ ਨੂੰ?
ਆਂਦੀ ਹੈ ਬਾਬਾ ਜੀ, ਬਹੁਤ ਵਧੀਆ, ਬੜੇ ਚੰਗੇ ਸੁਭਾਅ ਨਾਲ ਜੱਗ ਭੰਡਾਰਾ ਕਰਦੇ ਨੇ, ਆਏ ਗਏ ਦੀ ਇੱਜ਼ਤ ਮਾਣ ਕਰਦੇ ਆ ਹਰ ਇੱਕ ਦਾ।
ਹਰ ਹਰ ਐਤਵਾਰ ਜਾਗੋ।
ਹਰ ਐਤਵਾਰ ਜੱਗ ਹੁੰਦਾ, ਬਾਹਰੋਂ ਆਈ ਸੰਗਤ ਨੂੰ ਰੋਟੀ ਮਿਲਦੀ ਹੈ ਐਤਵਾਰ, ਯਾਨੀ ਕਿ ਜੇਠਾ ਹੋਏ ਕੋਈ ਵੀ ਐਤਵਾਰ ਹੋਏ, ਇੱਥੇ ਖਾਣਾ ਮਿਲਦਾ ਖਾਣ ਨੂੰ।
ਸੰਗਤਾਂ ਦੂਰੋਂ ਦੂਰੋਂ।
ਹਾਂ, ਸੰਗਤਾਂ ਦੂਰੋਂ ਦੂਰੋਂ ਆਉਂਦੇ ਆ। ਬਾਬਾ ਜੀ ਦੇ ਜਠੇਰੇ ਨੇ, ਜਿੰਦੇ ਲੋਕਾਂ ਦੇ ਖਜੂਰੀਏ ਬਾਹਮਣ ਨੇ ਜਿਹੜੇ, ਉਹਦੇ ਵੀ ਜਠੇਰੇ ਨੇ। ਹੋਰ ਸਾਡੀ ਜਿਹੜੀ ਮਹਾਸਾ ਬਰਾ- ਬਰਾਦਰੀ ਹੈ, ਉਹਦੀ ਵੀ ਇੱਥੇ ਜਗ੍ਹਾ ਨੇ, ਉਹਦੀਆਂ ਵੀ ਦੇਰੀਆਂ ਹੈਗੀਆਂ ਨੇ ਤੇ ਉਹ ਵੀ ਆਉਂਦੇ ਨੇ। ਮੇਲ ਲੱਗਦੀ ਹੈ ਇੱਥੇ, ਮੇਲ ਲੱਗਦੀ ਹੈ ਜੂਨ ਮਹੀਨੇ।
ਮੇਲਾ ਲੱਗਦਾ ਹੈ?
ਕਿੰਨੀ ਜੂਨ ਨੂੰ ਲੱਗਦੀ ਹੈ? ਸੋਲਾਂ ਨੂੰ? ਹਾਂ, ਪੰਦਰਾਂ ਸੋਲਾਂ ਜੂਨ ਨੂੰ।
ਜ਼ਿਆਦਾਤਰ ਜਿਸ ਤਰ੍ਹਾਂ ਅਹ, ਜਠੇਰੇ ਜਿਹੜੇ ਅਹ, ਜੰਗਲ ਦੇ ਅੰਦਰ ਅੰਦਰ ਵੀ ਜਾਂ
ਅੰਦਰ ਵੀ ਹੈ, ਬਾਹਰ ਵੀ, ਉੱਪਰ ਵੀ ਹੈ ਬਾਬਾ ਜੀ।
ਉੱਪਰ ਵੀ ਹੈ ਤੇ ਅੰਦਰ ਵੀ ਹੈ।
ਹਾਂ, ਉੱਪਰ ਵੀ ਹੈ ਤੇ ਅੰਦਰ ਵੀ ਆ, ਉਹ ਪਰਲੇ ਪਾਸੇ ਨਾ ਅੰਦਰ ਵੀ ਹੈ ਕਿ ਸਮਾਧੀ।
ਠੀਕ ਹੈ।
ਤੇ ਬਾਕੀ ਇਹ ਨਾਥ ਜੀ ਦੀ ਸਮਾਧੀ ਹੈ ਜਿੱਧਰ ਤੁਸੀਂ ਗਏ ਸੀ, ਇਹ ਨਾਥ ਜੀ ਨੇ, ਤੇ ਬਾਕੀ ਸਮਾਧੀਆਂ ਉੱਪਰ ਨੇ ਬਾਬਾ ਜੀ।
ਬਾਬਾ ਜੀ ਦੇ ਸਮਾਨ।
ਹਾਂ, ਉੱਪਰ ਨੇ ਬਾਬਾ ਬਸੰਤ ਨਾਥ ਜੀ ਨੇ ਤੇ ਸਮਾਏ ਹੋਏ ਨੇ, ਉਹ ਵੀ ਇੱਥੇ ਹੀ ਸਮਾਏ ਨੇ।
ਤੇ ਕਹਿੰਦੇ ਨੇ ਵੀ ਇੱਥੇ ਜਿਹੜਾ ਸਰੋਵਰ ਹੈ ਉੱਥੇ ਇਸ਼ਨਾਨ ਕਰਨ ਦੇ ਨਾਲ ਅਹ, ਚਮਤਕਾਰ ਹੁੰਦੇ ਸੀ, ਉਹ ਕਿਸ ਤਰ੍ਹਾਂ ਕਰਦੇ?
ਹਾਂਜੀ ਹਾਂਜੀ, ਪਿੱਛੇ ਜਿਹੇ ਨਾ ਇੱਕ ਵਾਰੀ ਇਹ ਸਰੋਵਰ ਬਣਾਇਆ ਦਾ ਨਾ, ਬੱਚਾ ਹੀ ਨਾਲ ਦੀ ਝੜੋਲੀ ਦਾ, ਪੰਜ ਸਾਲ ਦਾ ਬੱਚਾ ਸੀ, ਘਮਾਰਾਂ ਦਾ ਹੀ ਆ। ਅੱਜ ਕੱਲ੍ਹ ਦੇ ਅਗਲਾ ਮਹੀਨਾ ਹੀ ਆ, ਜੂਨ ਮਹੀਨੇ, ਤੇ ਉਹ ਤਲਾਅ ਦੇ ਵਿੱਚ ਨਹਾ ਰਿਹਾ ਸੀ ਤੇ ਉਹ ਯਾਨੀ ਕਿ ਨਹਾਉਂਦੇ ਨਹਾਉਂਦੇ ਨਾ ਉਹ ਵਿੱਚ ਡੁੱਬ ਗਿਆ।
ਹੂੰ
ਡੁੱਬ ਕੇ ਯਾਨੀ ਕਿ ਇੱਕ ਹਿਸਾਬ ਦਾ ਉਹ ਖਤਮ ਹੀ ਹਾਂ, ਤੇ ਉੱਪਰ ਤਰਨ ਲੱਗ ਪਿਆ, ਤਰ ਗਿਆ।
ਹੂੰ
ਬਾਅਦ ਦੇ ਵਿੱਚ ਉਹਨਾਂ ਨੇ ਕੱਢਿਆ, ਕੱਢ ਕੇ ਬਾਹਰ ਲਿੱਤਾ ਆ, ਡਾਕਟਰ ਨੂੰ ਦੱਸਿਆ, ਡਾਕਟਰ ਕਹਿੰਦਾ ਯਾਰ ਇਹ ਤੇ ਹੰਨੀ ਮੇਰੇ ਵੱਸੋਂ ਬਾਹਰ ਹੈ, ਖਤਮ ਹੀ ਸਮਝੋ।
ਹੂੰ ਹੂੰ
ਉਹ ਬੱਚੇ ਨੂੰ ਲੈ ਗਏ ਸ਼ਹਿਰ ਤੇ ਉਹ ਬੱਚਾ ਨੂੰ ਉੱਪਰ ਨੂੰ ਹੋ ਗਿਆ ਸੀ, ਠੀਕ ਹੋ ਗਿਆ। ਹਾਂ, ਉਹ ਉਹਦਾ ਹੀ ਠੀਕ ਹੋ ਗਿਆ।
ਹਸਪੀਟਲ ਜਾ ਕੇ ਹੋ ਗਿਆ।
ਹਾਂ, ਧਮਰਾਈ ਜਾ ਕੇ ਜਾਣੀ ਕਿ ਉਹ ਠੀਕ ਹੋ ਗਿਆ ਬੱਚਾ, ਸ਼ਹਿਰ ਵੀ ਨਹੀਂ ਪੁੱਜਾ।
ਇਹ ਵੀ ਇੱਕ ਹਿਸਾਬ ਦਾ ਚਮਤਕਾਰ ਹੀ ਆ ਵੀ ਬਾਬਾ ਜੀ ਨੇ ਆਪਣੇ ਦਰਬਾਰ ਤੇ ਇਦਾਂ ਦੀ ਹੋਣੀ ਨਹੀਂ ਹੋਣ ਦਿੱਤੀ।
ਚਮਤਕਾਰ ਹੀ ਆ, ਹਾਂ, ਏਦਾਂ ਦਾ ਨਹੀਂ ਹੋਣ ਦਿੱਤਾ ਕੋਈ ਵੀ, ਅੱਜ ਤੱਕ ਨਹੀਂ ਹੋਈ ਕੋਈ ਇਹੋ ਜਿਹੀ ਘਟਨਾ, ਬਿਲਕੁਲ ਨਹੀਂ ਹੋਈ। ਸਾਡੀ ਜੂਹ ਦੇ ਵਿੱਚ ਜੇ ਕਿਸੇ ਨੂੰ ਸੱਪ ਸੁੱਪ ਵੀ ਡੰਗ ਕਰ ਜੇ ਨਾ, ਤੇ ਸਾਡੇ ਬਾਬੇ ਜੀ ਦੀ ਇੰਨੀ ਸ਼ਕਤੀ ਆ ਕਿ ਉਹਨੂੰ ਬਿਲਕੁਲ ਕੋਈ ਨਹੀਂ ਕਦੀ ਅੱਜ ਤੱਕ ਇਹੋ ਜਿਹੀ ਕੋਈ ਘਟਨਾ ਨਹੀਂ ਹੋਈ। ਮਾੜਾ ਮੋਟਾ ਇਲਾਜ ਕਰਾਉਣਾ ਤੇ ਜੋ ਵੀ ਠੀਕ ਹੋ ਜਾਂਦੇ ਬੰਦੇ। ਹਾਂ,
ਤੇ ਜਿਵੇਂ ਕਿ ਇੰਨੇ ਸੰਘਣੇ ਜੰਗਲ ਹੈ, ਇੱਥੇ ਫਿਰ ਸੱਪ ਵੀ ਜਿਹੜੇ ਆ
ਪੁਰਾਣੇ ਤੋਂ ਪੁਰਾਣੇ ਪੁਰਾਣੇ ਪੁਰਾਣੇ।
ਪੁਰਾਣੇ
ਮੇਰੇ ਫੋਨ ਦੇ ਵਿੱਚ ਇੱਕ ਸੱਪ ਦੀ ਫੋਟੋ ਹੈ ਤੇ ਤੁਸੀਂ ਦੇਖੋ ਤੇ ਕਿੱਦਾਂ ਉਹ ਖੜਾ ਹੋਇਆ ਦਾ, ਪੂਰੀ ਆਪਣੀ ਫਿੰਡ ਦੇ ਉੱਤੇ ਹੈ ਖੜਾ ਹੋਇਆ ਦਾ।
ਪਿੰਡ ਦੇ ਨਾਲ,
ਇਹ ਪਿੱਛੇ ਜੀ ਮੈਂ ਉੱਥੇ ਆਓ ਉੱਥੇ ਹੀ ਆਏ ਦਾ ਬਾਹਰ ਦੁਕਾਨਾਂ ਦੇ, ਪੁਰਾਣਾ ਸੱਪ ਸੀ ਬਿਲਕੁਲ।
ਕਿਤੇ ਅੰਦਰ ਠੀਕ, ਉਹ ਵਿਖਾਈ ਦਿਓ। ਹਾਂ, ਅਸੀਂ ਨਾਲ ਦਰਸ਼ਨ ਕਰਾ ਹੀ ਦਿੰਦੇ ਆ, ਇਹ 'ਚ ਕਿਹੜੀ ਗੱਲ ਆ।
ਹਾਂ, ਇਹ ਦੇਖੋ, ਇਹ ਦੇਖੀ
ਤੇ ਦੋਸਤੋ ਲਗਾਤਾਰ ਜਿਹੜਾ ਆ ਤੁਸੀਂ ਸਾਡੇ ਨਾਲ ਇਸ ਟਾਈਮ ਬਨਖੰਡੀ ਧਾਮ ਤੋਂ ਝੜੋਲੀ ਦੇ ਵਿੱਚ ਜਿਹੜਾ ਆ ਉਹ ਜੰਗਲ ਦੇ ਦਰਸ਼ਨ ਅਸੀਂ ਤੁਹਾਨੂੰ ਅੰਦਰੋਂ ਕਰਵਾ ਚੁੱਕੇ ਆ।
ਪਿੰਡ ਝੋਲੀ। ਹਾਂ,
ਬਹੁਤ ਵੱਡਾ ਜਿਹੜਾ ਜੰਗਲ ਆ, ਚਾਲੀ ਘਮਾਂ ਦੇ ਲਾਗੇ ਜਾਗੇ ਜਿਹੜਾ ਜੰਗਲ ਆ, ਪਿੰਡ ਵਾਸੀਆਂ ਵੱਲੋਂ ਦੱਸਿਆ ਜਾ ਰਿਹਾ ਆ। ਹਾਲਾਂਕਿ ਬਹੁਤ ਵੱਡਾ ਜੰਗਲ ਆ ਤੇ ਬਹੁਤ ਜ਼ਿਆਦਾ ਰਕਬੇ ਦੇ ਵਿੱਚ ਜਿਹੜਾ ਇਹ ਜੰਗਲ ਜਿਹੜਾ ਆ ਉਹ ਹੈ। ਤੇ ਬਾਬਾ ਜੀ ਦੀ ਜਿਹੜੀ ਮਹਿਮਾ ਆ ਉਹ ਬਹੁਤ ਹੀ ਜ਼ਿਆਦਾ ਵੱਡੀ ਹੈ ਤੇ ਬਹੁਤ ਹੀ ਜ਼ਿਆਦਾ ਜਿਹੜੀ ਹੈ ਉਹ ਚਮਤਕਾਰਿਕ ਆ। ਤੇ ਬਹੁਤ ਸਾਰੀਆਂ ਗੱਲਾਂ ਜਿਹੜੀਆਂ, ਕਿਉਂਕਿ ਪਿੰਡ ਦੇ ਲੋਕਾਂ ਨੂੰ ਪੁਰਾਣੀ ਤੋਂ ਪੁਰਾਣੀ ਜਿਹੜੇ ਵੱਡੇ ਬਜ਼ੁਰਗਾਂ ਦੇ ਕੋਲੋਂ ਸੁਣੀਆਂ ਗੱਲਾਂ ਹੁੰਦੀਆਂ ਨੇ, ਉਹ ਜਿਹੜੀਆਂ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਪਏ ਆ। ਤੇ ਸਾਡੇ ਨਾਲ ਇਸ ਟਾਈਮ ਪਿੰਡ ਦਾ ਇਹ ਜਿਹੜਾ ਬੋਰਡ ਤੁਸੀਂ ਦੇਖਦੇ ਪਏ ਹੋ, ਇਹ ਵੀ ਸ਼ਾਇਦ ਇਸੇ ਹੀ ਜੰਗਲ ਦਾ ਇੱਕ ਰੂਪ ਆ, ਜਿਹਦੀ ਛਾਵੇਂ ਜਿਹੜਾ ਨੇ ਇਹ ਸੰਗਤ ਜਿਹੜੀ ਹੈ ਇੱਥੇ ਬੈਠੀ ਹੋਈ ਵਿਸਰਾਮ ਕਰਦੀ ਹੋਈ ਹੈ। ਕੁਝ ਲਾਗੇ ਤੁਸੀਂ ਦੇਖਦੇ ਪਏ ਹੋ ਕਿ ਇਹ ਵੀ ਜਿਹੜਾ ਸਥਾਨ ਹੈ ਇਹ ਵੀ ਦਰਬਾਰ ਦਾ ਹੀ ਹੋ ਸਕਦਾ ਆ, ਤੇ ਜਿੱਥੇ ਕਿ ਇਸ ਟਾਈਮ ਗਊਆਂ ਵੀ ਜਿਹੜੀਆਂ ਨੇ ਉਹ ਚਰਦੀਆਂ ਪਈਆਂ ਨੇ। ਤੇ ਜਿਹੜੇ ਲੋਕ ਪਿੰਡ ਦੇ ਜਿਹੜੇ ਨੇ ਇੱਥੇ ਬਹਿ ਕੇ ਆਪਣਾ ਦੁੱਖ ਸੁੱਖ ਵੀ ਸਾਂਝਾ ਕਰ ਲੈਂਦੇ ਨੇ। ਤੇ ਸਾਡੇ ਨਾਲ ਜਿਵੇਂ ਕਿ ਭਾਈ ਸਾਹਿਬ ਗੱਲਬਾਤ ਕਰਦੇ ਪਏ ਸੀ ਤੇ ਉਹਨਾਂ ਦੇ ਨਾਲ ਜਿਹੜੀ ਏ ਉਹ ਗੱਲਬਾਤ ਕਰਦੇ ਕਰਦੇ ਉਹਨਾਂ ਨੇ ਕਿਹਾ ਵੀ ਜੰਗਲ ਦੇ ਵਿੱਚ ਸੱਪ ਵੀ ਜਿਹੜੇ ਆ ਉਹ ਕਾਫੀ ਖਤਰਨਾਕ ਨੇ। ਤੇ ਉਹਨਾਂ ਦੇ ਫੋਨ ਦੇ ਵਿੱਚ ਇੱਕ ਫੋਟੋ ਹੈ, ਜੇ ਮਿਲ ਗਈ ਤੇ ਉਹ ਫੋਟੋ ਅਸੀਂ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਾਂਗੇ ਤੇ ਤੁਹਾਨੂੰ ਜਿਹੜੇ ਆ ਉਹ ਤਸਵੀਰ ਦੇ ਦਰਸ਼ਨ ਵੀ ਕਰਵਾਉਂਦੇ ਆ। ਤੇ ਇਹ ਤੁਸੀਂ ਦੇਖਦੇ ਪਏ ਦੋਸਤੋ ਇਸ ਟਾਈਮ ਨਾਗ ਦੇਵਤਾ ਦੇ ਜਿਹੜੇ ਦਰਸ਼ਨ ਆ ਉਹ ਤੁਹਾਨੂੰ ਕਰਵਾ ਰਹੇ ਆ। ਇਸੇ ਜੰਗਲ ਦੇ ਵਿੱਚ ਜਿਹੜੇ ਨੇ ਨਾਗ ਦੇਵਤਾ ਅੰਦਰ ਬਾਹਰ ਜਿਹੜੇ ਆ ਦਰਸ਼ਨ ਦਿੱਤੇ।
ਬੜਾ ਪੁਰਾਣਾ ਨਾਗ ਦੇਵਤਾ ਹੈ। ਹਾਂਜੀ, ਇੱਕ ਵਾਰ ਨਾ ਇੱਥੇ ਮੈਂ ਸਵੇਰੇ ਕੋਈ ਪੰਜ ਵਜੇ ਨਾਲ ਸੈਰ ਕਰਦਾ ਆ ਰਿਹਾ ਸੀ, ਸਵੇਰੇ ਪੰਜ ਵਜੇ ਉੱਠਿਆ ਤੇ ਬਾਬਾ ਜੀ ਦੇ ਮੰਦਰ ਦੇ ਵਿੱਚ ਨਾ ਕਿਸੇ ਨੇ ਚੋਰੀ ਕੀਤੀ, ਉੱਪਰ ਮੰਦਰ ਦੇ ਚੋਰੀ ਕੀਤੀ ਹੈ। ਉਹਦੇ ਵਿੱਚ ਬੈਗ ਦੇ ਵਿੱਚ ਉਹਨੇ ਸਮਾਨ ਸਾਰਾ ਪਾਇਆ ਹੈ, ਪੈਸੇ ਜੋ ਵੀ ਹੈ ਸੀ, ਬਾਬੇ ਜੀ ਦੀ ਪੂਜਾ ਕਰਨ ਵਾਲੀ ਗੜਵੀ ਕੀ, ਥਾਲੀ ਕੀ, ਤੋ ਪੈਸੇ ਗੱਲੇ ਦੇ ਜੋ ਪਾ ਕੇ ਤੇ ਇਸ ਰਸਤੇ ਉਹ ਆ ਗਿਆ ਆ। ਮਗਰੋਂ ਮੈਂ ਆਏ ਕਰਦਾ ਸੀ, ਆਏ ਕਰਦਾ ਜਦੋਂ ਮੈਂ ਇੱਥੇ ਪੁੱਜਾ ਤੇ ਅੱਗੇ ਦੇਖਿਆ ਤੇ ਮੈਨੂੰ ਬੈਗ ਮਿਲਿਆ ਐਸੀ ਇਸ ਜਗ੍ਹਾ ਦੇ ਉੱਤੇ ਬੈਗ ਹੀ ਇੱਕ ਪਿਆ ਦਾ, ਉਹਦੇ ਵਿੱਚ ਪੈਸੇ ਸੀ ਤੇ ਭਾਣ ਹੀ, ਜੋ ਕੁਝ ਵੀ ਹੈ ਸੀ ਵਿੱਚ ਹੀ ਉਹਦੇ ਬੈਗ ਦੇ ਵਿੱਚ। ਮੈਂ ਬੰਦਾ ਦੇਖਿਆ ਉਰੇ ਪਰੇ, ਮੈਨੂੰ ਕੋਈ ਬੰਦਾ ਨਹੀਂ ਮਿਲਿਆ ਉਸ ਵੇਲੇ। ਮੈਂ ਸਾਰੇ ਦੇਖਿਆ ਉਰੇ ਪਰੇ ਜੀ, ਮੈਂ ਕਿਹਾ ਕੋਈ ਬੰਦਾ ਹੋਏਗਾ ਇੱਥੇ।
ਤੇ ਮੈਂ ਘੜੀ ਭਰ ਖਲੋਤਾ ਰਿਹਾ, ਪਹਿਲੇ ਉਰੇ ਨੂੰ ਆ ਗਿਆ, ਫਿਰ ਮੈਂ ਬੈਗ ਗਿਆ, ਮੈਂ ਦੇਖਿਆ ਤੇ ਬੈਗ ਮੈਂ ਫਿਰ ਉਠਾ ਲਿਆ, ਚੁੱਕ ਕੇ ਬੈਗ ਮੈਂ ਨਲਕੇ ਲਾ ਕੇ ਆ ਗਿਆ। ਇੱਥੇ ਆਣ ਕੇ ਮੁੜੇ ਆਏ ਆ ਪਿੱਛੋਂ ਦੋ ਤਿੰਨ। ਮੈਂ ਕਿਹਾ ਯਾਰ ਟਾਰਚ ਦੀ ਲੋ ਮਾਰੋ ਫੋਨ ਦੀ, ਕੀ ਹੈ ਇਹਦੇ ਵਿੱਚ? ਜਿੱਲੇ ਉਹਨਾਂ ਲੋ ਮਾਰੀ ਹੈ ਤੇ ਬੈਗ ਦੇ ਵਿੱਚ ਮੈਂ ਦੇਖਿਆ ਪੈਸੇ ਪਏ ਦੇ ਆ ਤੇ ਭਾਣ ਪਈ ਦੀ ਹੈ, ਪਰ ਉਹਦਾ ਹੁਕਮ ਨਹੀਂ ਹੋਇਆ ਲੈ ਲੈ ਕੇ ਜਾਣ ਦਾ। ਉਸ ਬੰਦੇ ਦਾ ਇੰਨਾ ਹੁਕਮ ਨਹੀਂ ਹੋਇਆ ਕਿ ਮੈਂ ਲੈ ਜਾਂ ਚੁੱਕ ਕੇ। ਉਹਨੂੰ ਮਜਬੂਰ ਕਰ ਦਿੱਤਾ ਬਾਬਾ ਜੀ ਨੇ, ਉੱਥੇ ਹੀ ਰੱਖ ਕੇ ਰਹਿ ਜਾ ਕੇ ਛੱਡ ਕੇ ਤੈਨੂੰ ਜਾਣੇ ਪਿਆ।
ਬਾਬਾ ਜੀ, ਬਾਬਾ ਬਾਬਾ ਚਮਤਕਾਰ ਕਰਦਾ।
ਮੈਂ ਉਹ ਚੁੱਕਿਆ ਬੈਗ ਹੈ, ਮੈਂ ਪਿੰਡ ਦੇ ਬੰਨ ਦੇ ਦੁਆਲੇ ਘੁੰਮ ਕੇ ਬਾਬਾ ਜੀ ਦੇ ਮੰਦਿਰ ਗਿਆ ਤੇ ਅੱਗੇ ਉੱਥੇ ਕਹਿੰਦੇ ਕਿ ਬਾਬਾ ਜੀ ਦਾ ਗੱਲਾ ਤੋੜ ਲਿਆ ਤੇ ਨਾਲੇ ਇੱਥੇ ਕੋਈ ਚੋਰੀ ਕਰਕੇ ਲੈ ਗਿਆ। ਮੈਂ ਕਿਹਾ ਚੋਰੀ ਤੇ ਭਾਵੇਂ ਕਰਕੇ ਲੈ ਗਿਆ, ਪਰ ਸਮਾਨ ਨਹੀਂ ਲਈ ਸਕਿਆ, ਸਮਾਨ ਤੇ ਤੁਹਾਡਾ ਇਹ ਹੈ, ਸਮਾਨ ਤੇ ਆ ਮੇਰੇ ਕੋਲ ਹੈ।
ਕਿਆ ਬਾਤ ਹੈ।
ਮੈਂ ਲਿਆ ਗਿਆ, ਪਿਛਲੇ ਸਿਆਲੇ ਦੀ ਗੱਲ ਹੈ, ਤੇ ਮੈਂ ਡੋਲੀ ਬਾਬਾ ਜੀ ਨੂੰ ਉੱਥੇ ਦਿੱਤਾ ਹੈ। ਮੈਂ ਕਿਹਾ ਤੁਹਾਡਾ ਜੋ ਕੁਝ ਹੈ ਵਿੱਚ ਹੀ ਹੈ ਬਾਬਾ ਜੀ, ਇਹ ਪੈਸੇ ਵੀ ਵਿੱਚ ਹੀ ਨੇ, ਜੋ ਵੀ ਹੈ ਇਹਦੇ ਵਿੱਚ ਹੀ ਹੈ ਸਮਾਨ।
ਵਿੱਚ ਹੀ।
ਤੇ ਬੰਦਾ ਨਹੀਂ ਮੈਨੂੰ ਮਿਲਿਆ ਨਾ, ਬੰਦਾ ਚੱਲ ਗਿਆ ਸੀ ਲੈ ਕੇ ਆ, ਬੰਦਾ ਭੱਜ ਗਿਆ ਬਾਈ।
ਬੰਦਾ ਭੱਜ ਗਿਆ।
ਬੰਦਾ ਅੰਨਾ ਵੀ ਦਾ,
ਤੇ ਬਿਲਕੁਲ ਅਹ, ਇਸ ਤਰ੍ਹਾਂ ਦਾ ਕੁਝ ਹੋਇਆ ਵੀ ਜਿਹੜਾ ਕਿ ਅੱਗੇ ਕੁਝ ਕਰ ਹੀ ਨਹੀਂ ਸਕਿਆ।
ਹਾਂ, ਮੈਂ ਦੇਖਿਆ ਹੀ ਨਹੀਂ। ਹਾਂ ਨਾ,
ਅਹ, ਇੱਥੇ ਜਿਸ ਤਰ੍ਹਾਂ ਕਿ ਅਹ, ਹੋਰ ਵੀ ਅਹ, ਜਿਸ ਤਰ੍ਹਾਂ ਅਹ, ਵੀ ਜਿਨ੍ਹਾਂ ਨੇ ਬਾਬਾ ਜੀ ਨੂੰ ਰੋਕਿਆ, ਨਹੀਂ ਬਹਿਣ ਦਿੱਤਾ, ਕਦੇ ਉੱਧਰ ਬਹਿ ਜਾ, ਕਦੇ ਉੱਧਰ ਬਹਿ ਜਾ, ਉਹ ਲੋਕ ਫਿਰ ਇੱਥੇ ਟਿਕੇ?
ਆਹੋ ਆਹੋ, ਨਹੀਂ ਇੱਥੇ ਹੀ ਨਾ ਉਹ ਵੀ, ਹਾਂ ਇੱਥੇ ਹੀ ਇਸ ਜਗ੍ਹਾ ਦੇ ਵਿੱਚ ਹੀ ਰਹੇ ਨੇ ਨਾ।
ਇੱਥੇ
ਪਰ ਜਗ੍ਹਾ ਖੋਲੀ ਨੀ ਬਾਬੇ।
ਹਾਂ, ਜਗ੍ਹਾ ਉਹਨੇ ਆਪਣੀ ਨਹੀਂ ਦਿੱਤੀ, ਜਿੰਨੀ ਜਗ੍ਹਾ ਜਿਹਨੇ ਜੰਗਲ ਲਾ ਲਿਆ, ਇਹ ਜਗ੍ਹਾ ਟਸ ਤੋਂ ਮਸ ਨਹੀਂ ਹੋਣ ਦਿੱਤੀ ਬਾਬਾ ਜੀ ਨੇ।
ਹੋਣੀ ਵੀ ਨਹੀਂ ਸੀ।
ਹਾਂ ਨਾ ਹੋਣ ਨਹੀਂ ਦਿੱਤੀ ਨਾ। ਇੰਨੀ ਇੰਨੀ ਆਪਣੀ ਤਪੱਸਿਆ ਦਾ ਉਹਨਾਂ ਨੇ ਕੀਤਾ ਆ, ਚਮਤਕਾਰ ਕਰਕੇ ਦੱਸਿਆ, ਤੇ ਉਹ ਜਾਣ ਦਿੰਦੇ ਸੀ ਜਗ੍ਹਾ।
ਤੇ ਦੋਸਤੋ, ਲਗਾਤਾਰ ਤਸਵੀਰਾਂ ਤੁਸੀਂ ਦੇਖਦੇ ਪਏ ਹੋ ਮੇਰੇ ਨਾਲ ਬਾਬਾ ਬਨਖੰਡੀ ਧਾਮ ਦੀਆਂ, ਤੇ ਲਗਾਤਾਰ ਅਸੀਂ ਜਿਹੜਾ ਆ ਉਹ ਤੁਹਾਡੇ ਨਾਲ ਜਿਹੜੀਆਂ ਨੇ ਉਹ ਇੱਥੋਂ ਦੀਆਂ ਕਹਾਣੀਆਂ ਸਾਂਝੀਆਂ ਕੀਤੀਆਂ ਨੇ। ਤੁਹਾਨੂੰ ਕਿਵੇਂ ਦਾ ਲੱਗਾ? ਪਿੰਡ ਵਾਸੀਆਂ ਨੇ ਜਿਹੜੀ ਕਹਾਣੀ ਸੁਣਾਈ ਉਹ ਤੁਹਾਨੂੰ ਕਿਵੇਂ ਦੀ ਲੱਗੀ? ਬਾਬਾ ਜੀ ਨੇ ਵੀ ਪਿੱਛੇ ਇੱਕ ਐਪੀਸੋਡ ਦੇ ਵਿੱਚ ਕਹਾਣੀ ਸੁਣਾਈ, ਉਹ ਵੀ ਤੁਹਾਨੂੰ ਕਿਵੇਂ ਦੀ ਲੱਗੀ? ਬਨਖੰਡੀ ਧਾਮ ਬਾਰੇ ਆਪਣਾ ਕਮੈਂਟ ਜ਼ਰੂਰ ਕਰਿਓ, ਚਮਤਕਾਰਾਂ ਤੇ ਗੱਲ ਜ਼ਰੂਰ ਕਰਿਓ, ਕਮੈਂਟ ਜ਼ਰੂਰ ਕਰਿਓ, ਲਾਈਕ ਕਰਕੇ ਅੱਗੇ ਦੇ ਅੱਗੇ ਸ਼ੇਅਰ ਕਰਿਓ ਤਾਂ ਕਿ ਹੋਰ ਵੀ ਸੰਗਤਾਂ ਇੱਥੇ ਪਹੁੰਚ ਕੇ ਜਿਹੜਾ ਆ ਇਸ ਦਰਬਾਰ ਦੇ, ਇਸ ਜੰਗਲ ਦੀ ਮਹਿਮਾ ਦੇ ਜਿਹੜੇ ਆ ਉਹ ਦਰਸ਼ਨ ਕਰ ਸਕਣ। ਮਿਲਦੇ ਹਾਂ ਕਿਸੇ ਅਗਲੇ ਪ੍ਰੋਗਰਾਮ ਦੇ ਵਿੱਚ। ਧੰਨਵਾਦ। ਬਣੇ ਰਹੋ ਇਸੇ ਤਰ੍ਹਾਂ ਸਾਡੇ ਇਸ ਚੈਨਲ ਦੇ ਉੱਤੇ ਤਾਂ ਕਿ ਹਰ ਚੀਜ਼, ਹਰ ਖਬਰ ਤੁਹਾਡੇ ਤੱਕ ਪਹੁੰਚ ਸਕੇ ਬੜੇ ਆਰਾਮ ਦੇ ਨਾਲ। ਧੰਨਵਾਦ।